ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਇੱਥੇ ਜਨਮ ਮਰਨ ਦੇ ਗੇੜਾਂ ਦੀ ਗੱਲ ਹੋ ਰਹੀ ਹੈ ਤੇ ਗੁਰੂ ਅਮਰਦਾਸ ਕਹਿ ਰਹੇ ਨੇ ਕਿ ਮੈਨੂੰ ਇਹ ਗੇੜ ਪੈ ਚੁੱਕੇ ਨੇ। ਕਿ ਵਾਕਿਆ ਹੀ ਗੁਰੂ ਸਾਹਿਬ ਮੌਤ ਤੋਂ, ਸਰੀਰਕ ਮੌਤ ਤੋਂ ਬਾਅਦ ਵਿੱਚ ਪੈਣ ਵਾਲੇ ਇਹਨਾਂ ਗੇੜਾਂ ਦੀ ਗੱਲ ਕਰਦੇ ਪਏ ਨੇ, ਜਾਂ ਫਿਰ ਇਸੇ ਜੀਵਨ ਕਾਲ ਦੇ ਦੌਰਾਨ ਕਈ ਜਨਮ ਤੇ ਮੌਤਾਂ ਜਿਹੜੀਆਂ ਅਸੀਂ ਵੇਖਦੇ ਹਾਂ ਆਪਣੀਆਂ ਖੁਦ ਦੀਆਂ, ਉਹਨਾਂ ਦੀ ਗੱਲ ਕਰਦੇ ਪਏ ਨੇ। ਇਸ ਤੇ ਵਿਸਥਾਰ ਦੇ ਵਿੱਚ ਗੱਲ ਕਰਾਂਗੇ। ਆਓ ਸ਼ੁਰੂ ਕਰੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਛਿਆਹਠਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ। ਧਨਾਸਰੀ ਮਹਿਲਾ ਤੀਜਾ। ਨਾਮੈ ਕੀ ਕੀਮਤ ਮਿਤ ਕਹੀ ਨਾ ਜਾਏ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਹੇ ਭਾਈ, ਪਰਮਾਤਮਾ ਦੇ ਨਾਮ ਦਾ ਮੁੱਲ ਨਹੀਂ ਦੱਸਿਆ ਜਾ ਸਕਦਾ ਤੇ ਨਾ ਹੀ ਇਹਦੀ ਤਾਕਤ ਨੂੰ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਜਾ ਸਕਦਾ। ਬਸ ਇੰਨਾ ਕਹਿ ਸਕਦੇ ਹਾਂ ਕਿ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਹੋਈ ਹੈ, ਉਹ ਭਾਗਾਂ ਵਾਲੇ ਹਨ। ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਗੁਰੂ ਤੋਂ ਮਿਲਣ ਵਾਲੀ ਮੱਤ ਸਦਾ ਕਾਇਮ ਰਹਿਣ ਵਾਲੀ ਹੈ, ਐਸੀ ਹੈ ਜਿਹੜੀ ਕਦੇ ਵੀ ਉਕਾਈ ਨਹੀਂ ਖਾਂਦੀ। ਗੁਰੂ ਤੋਂ ਮਿਲਣ ਵਾਲੀ ਸਿੱਖਿਆ ਅਟੱਲ ਹੈ। ਗੁਰਮਤਿ ਸਾਚੀ ਸਾਚਾ ਵਿਚਾਰ, ਗੁਰੂ ਪਾਸੋਂ ਸਾਨੂੰ ਉਸ ਸੱਚੇ ਦੇ ਗੁਣਾਂ ਦੀ ਵਿਚਾਰ ਕਰਨ ਦੀ ਮੱਤ ਮਿਲਦੀ ਹੈ। ਪਰ ਇਹ ਵਿਚਾਰ ਪਰਮਾਤਮਾ ਉਸ ਨੂੰ ਹੀ ਦਿੰਦਾ ਹੈ ਜਿਸ ਦੇ ਉੱਪਰ ਉਹ ਖੁਦ ਬਖਸ਼ਿਸ਼ ਕਰਦਾ ਹੈ, ਆਪੇ ਬਖਸ਼ੇ ਦੇ ਵਿਚਾਰ। ਦਰਅਸਲ ਹੁੰਦਾ ਇਹ ਹੈ ਕਿ ਇੱਕ ਬੰਦਾ ਆਪਦੀ ਰੋਜ਼ਮਰਾ ਦੀ ਜ਼ਿੰਦਗੀ ਜਿਉਂ ਰਿਹਾ ਹੈ। ਇਹ ਵੀ ਕਹਿ ਲਈਏ ਕਿ ਉਹ ਮਨਮੁਖੀ ਹੈ, ਮਾਇਕ ਸੰਸਾਰ ਦੇ ਵਿੱਚ ਉਹਦੀ ਬਿਰਤੀ ਲੱਗੀ ਹੋਈ ਹੈ, ਉਹ ਸੁਤੇ ਸੁਧ ਇਸ ਸੰਸਾਰ ਦੇ ਵਿੱਚ ਵਿਚਰੀ ਜਾ ਰਿਹਾ ਹੈ।
ਪਰਮਾਤਮਾ ਦਾ, ਗੁਰੂ ਦਾ ਦੂਰ ਦੂਰ ਤੱਕ ਉਹਦੇ ਜੀਵਨ ਦੇ ਵਿੱਚ ਕੋਈ ਖਿਆਲ ਨਹੀਂ ਹੈ। ਭਾਵ ਕਿ ਉਹ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਨਾ ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਦਾ ਹੈ, ਨਾ ਪੜ੍ਹਦਾ ਹੈ, ਨਾ ਸਮਝਦਾ ਹੈ ਤੇ ਨਾ ਹੀ ਕਦੇ ਪਰਮਾਤਮਾ ਨੂੰ ਚੇਤੇ ਕਰਦਾ ਹੈ। ਪਰ ਇੱਕ ਦਿਨ ਉਸ ਪਰਮਾਤਮਾ ਦੀ ਉਹਦੇ ਤੇ ਬਖਸ਼ਿਸ਼ ਹੋ ਜਾਂਦੀ ਹੈ, ਮਿਹਰ ਹੋ ਜਾਂਦੀ ਹੈ ਤੇ ਉਹਦੇ ਅੰਦਰ ਇੱਕ ਵਿਚਾਰ ਪੈਦਾ ਹੁੰਦਾ ਹੈ ਕਿ ਉਹ ਗੁਰੂ ਦੇ ਲੜ ਲੱਗੇ। ਸ਼ੁਰੂਆਤ ਹੋਣੀ ਹੁੰਦੀ ਹੈ, ਇੱਥੋਂ ਸ਼ੁਰੂਆਤ ਹੁੰਦੀ ਹੈ। ਇੱਕ ਵਾਰ ਜਦੋਂ ਇਨਸਾਨ ਜਾ ਕੇ ਗੁਰੂ ਦੇ ਲੜ ਲੱਗ ਗਿਆ, ਬਾਕੀ ਦੀ ਕਹਾਣੀ ਤੇ ਆਪਣੇ ਆਪ ਹੀ ਪੂਰੀ ਹੋ ਜਾਂਦੀ ਹੈ। ਗੁਰੂ ਦੀ ਅਟੱਲ ਸਿੱਖਿਆ ਉਹਨੂੰ ਮਿਲ ਜਾਂਦੀ ਹੈ। ਗੁਰੂ ਦੀ ਸਿੱਖਿਆ ਦੇ ਬਰਕਤ ਦੇ ਨਾਲ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਉਹਦੇ ਅੰਦਰ ਵਸ ਜਾਂਦੀ ਹੈ। ਪਰਮਾਤਮਾ ਨੂੰ ਆਪਣੀ ਜ਼ਿੰਦਗੀ ਦੇ ਪਲ ਪਲ ਦੇ ਵਿੱਚ ਵੇਖਣ ਯੋਗਾ ਉਹ ਇਨਸਾਨ ਹੋ ਜਾਂਦਾ ਹੈ ਤੇ ਉਹਦਾ ਜੀਵਨ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਂਦਾ ਹੈ। ਪਰ ਸ਼ੁਰੂਆਤ ਕਿੱਥੋਂ ਹੁੰਦੀ ਹੈ? ਉਸ ਪਰਮਾਤਮਾ ਦੀ ਬਖਸ਼ਿਸ਼ ਤੋਂ। ਆਪੇ ਬਖਸ਼ੇ ਦੇ ਵਿਚਾਰ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਪਰਮਾਤਮਾ ਦਾ ਨਾਮ ਅਚਰਜ ਹੈ, ਹੈਰਾਨ ਕਰਨ ਵਾਲੀ ਤਾਕਤ ਵਾਲਾ ਹੈ ਤੇ ਪ੍ਰਭੂ ਆਪ ਹੀ ਕਿਸੇ ਵਡਭਾਗੀ ਨੂੰ ਇਹ ਨਾਮ ਸੁਣਾਉਂਦਾ ਹੈ। ਕਿਸੇ ਵੱਡਾ ਵੱਡੇ ਭਾਗਾਂ ਵਾਲੇ ਦੇ ਹਿੱਸੇ ਨਾਮ ਦੀ ਦਾਤ ਆਉਂਦੀ ਹੈ ਤੇ ਜਿਹਦੇ ਹਿੱਸੇ ਇਹ ਦਾਤ ਆ ਜਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਇਸ ਝਗੜਿਆਂ ਭਰੇ ਜੀਵਨ ਦੇ ਵਿੱਚ ਵੀ ਹਰ ਨਾਮ ਦੀ ਦਾਤ ਪ੍ਰਾਪਤ ਕਰਕੇ ਉਹ ਮਨੁੱਖ ਗੁਰੂ ਦੇ ਸਨਮੁਖ ਹੋ ਜਾਂਦਾ ਹੈ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਹੇ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲਏ ਮਿਲਾਏ। ਹੇ ਭਾਈ, ਅਸੀਂ ਜੀਵ ਆਪਣਾ ਹਰੇਕ ਕੰਮ ਹਉਮੈ ਦੇ ਆਸਰੇ ਹੀ ਕਰਦੇ ਹਾਂ ਤੇ ਇਹ ਗੱਲ ਸਾਨੂੰ ਮੂਰਖ ਬਣਾਉਂਦੀ ਹੈ। ਭਾਵ ਕਿ ਇਸ ਵਰਤਾਰੇ ਦੇ ਕਾਰਨ ਅਸੀਂ ਬਹੁਤ ਵੱਡੇ ਮੂਰਖ ਹਾਂ। ਜੇ ਆਪਣੇ ਮਨ ਦੇ ਵਿੱਚ ਇਹਦੀ ਵਿਚਾਰ ਕਰਕੇ ਵੇਖੀਏ ਤਾਂ ਇਹ ਗੱਲ ਜ਼ਾਹਿਰ ਹੋ ਜਾਂਦੀ ਹੈ। ਆਓ ਇਸ ਗੱਲ ਨੂੰ ਆਪਾਂ ਵਿਚਾਰੀਏ ਕਿ ਵਾਕਈ ਇੱਦਾਂ ਹੈ ਕਿ ਨਹੀਂ। ਅਸੀਂ ਕੋਈ ਵੀ ਕੰਮ ਕਰੀਏ ਤਾਂ ਕੀ ਸਾਨੂੰ ਇਹ ਨਹੀਂ ਹੁੰਦਾ ਕਿ ਕੋਈ ਸਾਡੇ ਕੰਮ ਨੂੰ ਵੇਖੇ ਤੇ ਵੇਖ ਕੇ ਸਾਡੇ ਉਸ ਕੰਮ ਨੂੰ ਸਲਾਹੇ? ਹਰ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਕੰਮ ਕਰਦੇ ਹੋਏ ਕਿਤੇ ਨਾ ਕਿਤੇ ਦਿਲ ਦੇ ਵਿੱਚ ਇਹ ਖਿਆਲ ਜ਼ਰੂਰ ਆਉਂਦਾ। ਕਿਉਂ ਆਉਂਦਾ? ਕਿਉਂਕਿ ਅਸੀਂ ਹਉਮੈ ਦੇ ਅਧੀਨ ਆਪਣੀ ਜ਼ਿੰਦਗੀ ਨੂੰ ਚਲਾਉਂਦੇ ਹਾਂ। ਜਿਹੜਾ ਇਨਸਾਨ ਹਉਮੈ ਤੋਂ ਨਿਰੋਲ ਹੈ, ਉਹਦੇ ਮਨ ਦੇ ਵਿੱਚ ਕਦੇ ਵੀ ਇਹ ਖਿਆਲ ਉੱਠਦਾ ਹੀ ਨਹੀਂ ਕਿ ਉਹਦੇ ਕੰਮ ਦੀ ਕੋਈ ਸ਼ਲਾਘਾ ਕਰੇ।
ਉਹ ਚੁੱਪਚਾਪ ਆਪਦਾ ਕੰਮ ਕਰਦਾ ਜਾਂਦਾ ਹੈ। ਕੰਮ ਨੂੰ ਕਰਨ ਦੇ ਵਿੱਚ ਹੀ ਉਹਨੂੰ ਆਨੰਦ ਆ ਰਿਹਾ ਹੁੰਦਾ ਹੈ, ਉਸ ਤੋਂ ਮਿਲਣ ਵਾਲੀ ਸਲਹਿਤਾ ਦੇ ਵਿੱਚ ਉਹਨੂੰ ਕੋਈ ਦਿਲਚਸਪੀ ਨਹੀਂ ਹੁੰਦੀ। ਹੁਣ ਜਿਹੜਾ ਮਨੁੱਖ ਇਸ ਕਰਕੇ ਕੰਮ ਕਰ ਰਿਹਾ, ਕੋਈ ਵੀ ਕੰਮ ਇਸ ਕਰਕੇ ਕਰ ਰਿਹਾ ਕਿ ਬਦਲੇ ਵਿੱਚ ਉਹਨੂੰ ਕੁਝ ਮਿਲੂਗਾ, ਭਾਵ ਕਿ ਉਹ ਆਪਣੀ ਹਉਮੈ ਨੂੰ ਸੰਤੁਸ਼ਟ ਕਰਨ ਦੇ ਲਈ ਉਹ ਕੰਮ ਕਰ ਰਿਹਾ। ਤੇ ਗੁਰੂ ਸਾਹਿਬ ਨੇ ਮਨੁੱਖ ਦੀ ਦੁੱਖ ਦੀ ਰਗ ਨੂੰ ਇੱਥੇ ਫੜਿਆ ਕਿ ਮਨੁੱਖ ਹਉਮੈ ਦੇ ਅਧੀਨ ਹੀ ਕੰਮ ਕਰਦਾ ਹੈ ਤੇ ਇਹ ਮੂਰਖਤਾਈ ਵਾਲੀ ਗੱਲ ਹੈ, ਕਿਉਂਕਿ ਅਜਿਹਾ ਕਰਕੇ ਉਹ ਕਦੇ ਖੁਸ਼ੀ ਨਹੀਂ ਹੁੰਦਾ। ਕੋਈ ਕਿਸੇ ਦੇ ਕੰਮ ਦੀ ਜਿੰਨੀ ਮਰਜ਼ੀ ਸ਼ਲਾਘਾ ਕਰੀ ਜਾਵੇ, ਜਿਹਨੇ ਉਹ ਕੰਮ ਕਰਿਆ ਹੁੰਦਾ ਨਾ, ਉਹਦੀ ਆਸ ਉਹਦੇ ਤੋਂ ਵੀ ਕਿਤੇ ਵਧੇਰੇ ਹੀ ਹੁੰਦੀ ਹੈ ਅਕਸਰ। ਸੋ ਕੋਈ ਉਹਦੇ ਕੰਮ ਦੀ ਸ਼ਲਾਘਾ ਕਰ ਵੀ ਦਿੰਦਾ ਤਾਂ ਵੀ ਉਹਨੂੰ ਇਹੀ ਲੱਗੀ ਜਾਂਦਾ ਕਿ ਓਨੀ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀ। ਇਹ ਮੂਰਖਤਾਈ ਹੈ ਹਉਮੈ ਦੀ। ਹਮ ਮੂਰਖ ਮੂਰਖ ਮਨ ਮਾਹੀ, ਹਉਮੈ ਵਿੱਚ ਸਭ ਕਾਰ ਕਮਾਹੀ, ਗੁਰ ਪ੍ਰਸਾਦੀ ਹਉਮੈ ਜਾਏ। ਇਹਨੂੰ ਖਤਮ ਕਿਵੇਂ ਕਰੀਏ? ਗੁਰੂ ਦੇ ਲੜ ਲੱਗੀਏ, ਗੁਰੂ ਦੀਆਂ ਇੱਦਾਂ ਦੀਆਂ ਹੀ ਸਿੱਖਿਆਵਾਂ ਨੂੰ ਗ੍ਰਹਿਣ ਕਰੀਏ ਤਾਂ ਹੀ ਖਤਮ ਕਰ ਸਕਦੇ ਹਾਂ। ਹੁਣ ਇਹਨਾਂ ਪੰਕਤੀਆਂ ਦੇ ਆਸਰੇ ਹੀ ਵੇਖ ਲਓ, ਅਸੀਂ ਇਹ ਸੋਚਣ ਲਈ ਮਜਬੂਰ ਹੋਏ ਕਿ ਕੀ ਅਸੀਂ ਆਪਣਾ ਹਰੇਕ ਕੰਮ ਹਉਮੈ ਦੇ ਅਧੀਨ ਤਾਂ ਨਹੀਂ ਕਰ ਰਹੇ। ਹੁਣ ਅੱਗੇ ਤੋਂ ਤੁਸੀਂ ਕੁਝ ਵੀ ਕਰੋਗੇ ਤਾਂ ਇਸ ਖਿਆਲ ਨੂੰ ਦਿਮਾਗ ਦੇ ਵਿੱਚ ਰੱਖਿਓ ਤੇ ਥੋੜ੍ਹਾ ਜਿਹਾ ਵਿਚਾਰਨ ਦੀ ਕੋਸ਼ਿਸ਼ ਕਰਿਓ ਕਿ ਕੀ ਮੈਂ ਹਉਮੈ ਦੇ ਅਧੀਨ ਤੇ ਇਸ ਕੰਮ ਨੂੰ ਨਹੀਂ ਕਰ ਰਿਹਾ, ਕੀ ਮੈਨੂੰ ਇਸ ਕੰਮ ਨੂੰ ਕਰਨ ਦੇ ਵਿੱਚ ਆਨੰਦ ਆ ਰਿਹਾ, ਇਹਦੇ ਤੋਂ ਇਲਾਵਾ ਮੈਨੂੰ ਹੋਰ ਕੁਛ ਤੇ ਨਹੀਂ ਚਾਹੀਦਾ। ਵਿਚਾਰ ਕਰਿਓ। ਇਸੇ ਤਰ੍ਹਾਂ ਹੀ ਗੁਰੂ ਸਾਡੀ ਸਹਾਇਤਾ ਕਰਦਾ ਹਉਮੈ ਨੂੰ ਸਾਡੇ ਅੰਦਰੋਂ ਖਤਮ ਕਰਨ ਦੇ ਵਿੱਚ। ਜਿੰਨਾ ਚਿਰ ਅਸੀਂ ਉਹਨੂੰ ਦੇਖ ਨਹੀਂ ਲੈਂਦੇ, ਮੰਨ ਨਹੀਂ ਲੈਂਦੇ ਕਿ ਹਉਮੈ ਸਾਡੇ ਅੰਦਰ ਹੈਗੀ ਆ, ਓਨਾ ਚਿਰ ਖਤਮ ਕਿਵੇਂ ਕਰਾਂਗੇ? ਤਾਂ ਗੁਰੂ ਨੇ ਇਹਨਾਂ ਪੰਕਤੀਆਂ ਦੇ ਰਾਹੀਂ ਸਾਨੂੰ ਦਿਖਾਤਾ ਕਿ ਹਉਮੈ ਸਾਡੇ ਅੰਦਰ ਹੈਗੀ ਆ, ਕਿੰਨੀ ਕੁ ਹੈ, ਕਿੰਨੀ ਕੁ ਨਹੀਂ, ਕਿਹੜੀਆਂ ਪਰਿਸਥਿਤੀਆਂ ਦੇ ਵਿੱਚ ਘੱਟ ਹੁੰਦੀ ਹੈ ਜਾਂ ਕਿਹੜੀਆਂ 'ਚ ਜ਼ਿਆਦਾ ਹੁੰਦੀ ਹੈ। ਆਪੇ ਬਖਸ਼ੇ ਲਏ ਮਿਲਾਏ, ਉਹ ਪ੍ਰਮਾਤਮਾ ਆਪ ਬਖਸ਼ਿਸ਼ ਕਰਕੇ ਗੁਰੂ ਦੇ ਨਾਲ ਮਿਲਾਉਂਦਾ ਹੈ। ਸਾਡੇ ਸਭਨਾਂ ਤੇ ਉਹਦੀ ਬਖਸ਼ਿਸ਼ ਹੋਈ ਤਾਂ ਗੁਰੂ ਦੇ ਲੜ ਅਸੀਂ ਲੱਗੇ ਤੇ ਗੁਰੂ ਦੀਆਂ ਇਹਨਾਂ ਸਿੱਖਿਆਵਾਂ ਨੂੰ ਪੜ੍ਹਦੇ ਹੋਏ, ਸਮਝਦੇ ਹੋਏ। ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੈ ਨਾ ਪਾਵੈ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਹੀ ਸੱਚ ਸੋਈ। ਇਹ ਦੁਨੀਆ ਵਾਲਾ ਧਨ, ਮਾਇਆ ਦਾ ਧਨ ਮਨੁੱਖ ਦੇ ਮਨ ਵਿੱਚ ਬੜਾ ਹੰਕਾਰ ਪੈਦਾ ਕਰਦਾ ਹੈ ਤੇ ਜਿਹੜਾ ਮਨੁੱਖ ਹੰਕਾਰ 'ਚ ਡੁੱਬਾ ਰਹਿੰਦਾ ਉਹ ਪ੍ਰਭੂ ਦੀ ਹਜ਼ੂਰੀ 'ਚ ਆਦਰ ਨਹੀਂ ਪਾਉਂਦਾ। ਹੇ ਭਾਈ, ਆਪਾ ਭਾਵ ਛੱਡ ਕੇ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ। ਸੋ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਅੰਦਰ ਆਨੰਦ ਬਣਿਆ ਰਹੇ, ਅਸੀਂ ਆਪਾ ਭਾਵ ਨੂੰ ਛੱਡੀਏ, ਹੰਕਾਰ ਨੂੰ ਛੱਡੀਏ। ਹੇ ਭਾਈ, ਗੁਰੂ ਸਾਹਿਬ ਕਹਿੰਦੇ ਮੈਂ ਤਾਂ ਗੁਰੂ ਦੀ ਮੱਤ ਲੈ ਕੇ ਉਸ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹਿੰਦਾ ਹਾਂ। ਹੁਣ ਇਸ ਮਾਮਲੇ 'ਚ ਅਸੀਂ ਪ੍ਰਭੂ ਦੀ ਸਿਫਤ ਸਲਾਹ ਕਿਵੇਂ ਕਰੀਏ? ਜਦੋਂ ਵੀ ਇਹ ਵਿਚਾਰ ਆਵੇ ਨਾ ਕਿ ਆਹ ਚੀਜ਼ ਮੈਂ ਕੀਤੀ ਹੈ ਤੇ ਮੇਰੀ ਸਲਾਹਤਾ ਹੋਵੇ, ਇੱਥੇ ਖੁਦ ਉਸ ਪ੍ਰਮਾਤਮਾ ਦੀ ਸਲਾਹਤਾ ਕਰਦਿਆ ਕਰੀਏ ਕਿ ਪ੍ਰਮਾਤਮਾ ਨੇ ਮੇਰੇ ਪਾਸੋਂ ਇਹ ਚੀਜ਼ ਕਰਵਾਈ ਹੈ। ਸ਼ਲਾਘਾ ਦਾ ਪਾਤਰ ਮੈਂ ਨਹੀਂ, ਉਹ ਪ੍ਰਮਾਤਮਾ ਹੈ। ਉਹਨੇ ਮੈਨੂੰ ਹੁਨਰ ਦਿੱਤਾ, ਉਹਨੇ ਮੈਨੂੰ ਤਾਕਤ ਦਿੱਤੀ, ਉਹਨੇ ਹੀ ਮੇਰੇ ਮਨ 'ਚ ਇਹ ਵਿਚਾਰ ਪੈਦਾ ਕੀਤਾ ਕਿ ਮੈਂ ਇਹ ਕੰਮ ਕਰਾਂ। ਸੋ ਸ਼ਲਾਘਾ ਦਾ ਪਾਤਰ ਉਹ ਪ੍ਰਮਾਤਮਾ ਹੈ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨ ਕੋਏ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਹੇ ਭਾਈ, ਉਹ ਕਰਤਾਰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਉਸ ਤੋਂ ਬਿਨਾਂ ਕੋਈ ਹੋਰ ਨਹੀਂ ਜਿਹੜਾ ਇਸ ਅਵਸਥਾ ਵਾਲਾ, ਇੰਨੀ ਤਾਕਤ ਵਾਲਾ ਹੋਵੇ। ਉਹ ਕਰਤਾਰ ਜਿਸ ਮਨੁੱਖ ਨੂੰ ਆਪਣੇ ਸਦਾ ਥਿਰ ਨਾਮ ਦੇ ਵਿੱਚ ਜੋੜਦਾ, ਉਹੀ ਮਨੁੱਖ ਨਾਮ ਸਿਮਰਨ ਦੇ ਵਿੱਚ ਲੱਗਦਾ ਹੈ। ਹੇ ਨਾਨਕ, ਜਿਹੜਾ ਮਨੁੱਖ ਨਾਮ ਦੇ ਵਿੱਚ ਲੱਗਦਾ ਹੈ, ਉਸ ਨੂੰ ਸਦਾ ਹੀ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਭਾਵ ਉਹਦੇ ਜੀਵਨ ਦੇ ਵਿੱਚ ਸਹੀ ਸਮਾਂ ਚੱਲ ਰਿਹਾ ਹੋਵੇ, ਖੁਸ਼ਹਾਲ ਸਮਾਂ ਚੱਲ ਰਿਹਾ ਹੋਵੇ, ਉਦੋਂ ਤੇ ਆਨੰਦਿਤ ਹੋਣਾ ਹੀ ਹੋਣਾ। ਜੇ ਉਹਦੇ ਜੀਵਨ ਵਿੱਚ ਮੁਸ਼ਕਲ ਦੀ ਘੜੀ ਹੋਵੇ, ਉਹ ਉੱਥੇ ਵੀ ਆਨੰਦਿਤ ਹੀ ਰਹਿੰਦਾ, ਕਦੇ ਵੀ ਨਹੀਂ ਝੁਰਦਾ, ਕਿਸੇ ਪ੍ਰਕਾਰ ਦੀ ਚਿੰਤਾ ਜਾਂ ਡਰ ਦੇ ਵਿੱਚ ਨਹੀਂ ਆਉਂਦਾ। ਰਾਗ ਧਨਾਸਰੀ ਮਹਿਲਾ ਤੀਜਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹੇ ਪ੍ਰਮਾਤਮਾ, ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਤੂੰ ਸੁਤੰਤਰ ਰਹਿ ਕੇ ਸਭ ਨੂੰ ਦਾਤਾਂ ਦੇਣ ਵਾਲਾ ਹੈ। ਸੁਤੰਤਰ ਤੋਂ ਭਾਵ ਕਿ ਤੇਰੇ ਤੇ ਕਿਸੇ ਦਾ ਕੋਈ ਦਬਾਅ ਨਹੀਂ, ਕਿਸੇ ਦਾ ਤੈਨੂੰ ਕੋਈ ਡਰ ਨਹੀਂ। ਤੂੰ ਆਪਣੇ ਹਿਸਾਬ ਦੇ ਨਾਲ ਸਭ ਜੀਵਾਂ ਨੂੰ ਦਾਤਾਂ ਬਖਸ਼ਦਾ ਜਿਵੇਂ ਤੇਰਾ ਦਿਲ ਕਰਦਾ। ਹੇ ਪ੍ਰਭੂ, ਮੇਰੇ ਉੱਤੇ ਦਇਆਵਾਨ ਹੋਵੋ। ਹੋਹੁ ਦਇਆਲ ਨਾਮ ਦੇਹੋ ਮੰਗਤ ਜਨ ਕੋ, ਮੈਨੂੰ ਮੰਗਤੇ ਨੂੰ ਆਪਣੇ ਨਾਮ ਦੀ ਦਾਤ ਦੇਹੋ ਤਾਂ ਕਿ ਮੈਂ ਸਦਾ ਤੇਰੇ ਪ੍ਰੇਮ ਰੰਗ ਦੇ ਵਿੱਚ ਰੰਗਿਆ ਰਹਾਂ।
ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋ, ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ। ਰਹਾਉ। ਹੇ ਪ੍ਰਭੂ, ਮੈਂ ਤੇਰੇ ਸਦਾ ਕਾਇਮ ਰਹਿਣ ਵਾਲੇ ਨਾਮ ਤੋਂ ਸਦਕੇ ਜਾਂਦਾ ਹਾਂ। ਤੂੰ ਸਾਰੇ ਜਗਤ ਦਾ ਮੂਲ ਹੈ, ਤੂੰ ਹੀ ਸਭ ਜੀਵਾਂ ਦਾ ਪੈਦਾ ਕਰਨ ਵਾਲਾ ਹੈ, ਕੋਈ ਤੇਰੇ ਵਰਗਾ ਹੋਰ ਨਹੀਂ ਹੈ। ਬਹੁਤੇ ਫੇਰ ਭਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਮੰਨਿਆ ਇਹ ਜਾਂਦਾ ਹੈ ਕਿ ਮਨੁੱਖ ਦਾ ਜਿਹੜਾ ਇਹ ਜਨਮ ਹੈ, ਜੋ ਮਨੁੱਖਾ ਜਨਮ ਹੈ, ਬਹੁਤ ਸਾਰੀਆਂ ਜੋਨਾਂ ਭੋਗਣ ਤੋਂ ਬਾਅਦ ਸਾਨੂੰ ਮਿਲਦਾ ਹੈ। ਕਿ ਅਸੀਂ ਵਡਭਾਗੇ ਹਾਂ, ਵੱਡੇ ਭਾਗਾਂ ਵਾਲੇ ਹਾਂ ਕਿ ਮਨੁੱਖਾ ਜਨਮ ਸਾਨੂੰ ਮਿਲਿਆ ਹੋਇਆ ਹੈ, ਕਿ ਇਹ ਬਹੁਤ ਵੱਡੀ ਬਖਸ਼ਿਸ਼ ਹੈ ਸਾਡੇ ਤੇ। ਹੁਣ ਸੋਚੋ, ਜੇਕਰ ਐਸਾ ਹੀ ਹੋਵੇ ਤਾਂ ਗੁਰੂ ਸਾਹਿਬ ਇੱਦਾਂ ਕਿਉਂ ਲਿਖਣ ਕਿ ਅਬ ਕਿਛ ਕਿਰਪਾ ਕੀਜੈ ਕਿ ਬਹੁਤੇ ਫੇਰ ਪਏ ਕਿਰਪਨ ਕੋ। ਜੇ ਇੱਥੇ ਉਹ ਇਹ ਗੱਲ ਕਰ ਰਹੇ ਹੋਣ ਕਿ ਮੈਂ ਬਹੁਤ ਸਾਰੀਆਂ ਜੂਨਾਂ ਹੰਢਾ ਆਇਆ ਹਾਂ ਤੇ ਹੁਣ ਮਨੁੱਖਾ ਜਨਮ ਮੈਨੂੰ ਮਿਲ ਗਿਆ ਹੈ ਤੇ ਹੁਣ ਮੇਰੇ ਤੇ ਕੋਈ ਕਿਰਪਾ ਕਰੋ, ਮਨੁੱਖਾ ਜਨਮ ਮਿਲ ਗਿਆ, ਕੀ ਇਹ ਕਿਰਪਾ ਕਾਫੀ ਨਹੀਂ? ਦਰਅਸਲ ਗੱਲ ਇਹ ਹੈ, ਗੁਰੂ ਸਾਹਿਬ ਦੱਸਦੇ ਪਏ ਨੇ ਕਿ ਮੈਂ ਆਪਣੇ ਜੀਵਨ ਦੇ ਵਿੱਚ ਮੁਸ਼ਕਲ ਦੀਆਂ ਘੜੀਆਂ ਹੰਢਾ ਲਈਆਂ ਨੇ, ਬੜੀਆਂ ਹੰਢਾ ਲਈਆਂ ਨੇ। ਮੈਂ ਆਪਣੇ ਮਨ ਨੂੰ ਹੇਠਾਂ ਉੱਤੇ ਹੁੰਦੇ ਵੇਖ ਲਿਆ ਕਿ ਕੋਈ ਸੁੱਖ ਦੀ ਘੜੀ ਆਈ ਤੇ ਖੁਸ਼ ਹੋ ਗਏ, ਕੋਈ ਦੁੱਖ ਦੀ ਘੜੀ ਆਈ ਤੇ ਝੁਰਨ ਲੱਗ ਗਏ। ਅਬ ਕਿਛ ਕਿਰਪਾ ਕੀਜੈ, ਕਿ ਹੁਣ ਮੇਰੇ ਤੇ ਕੋਈ ਕਿਰਪਾ ਕਰੋ ਕਿ ਮੈਂ ਉਸ ਸਹਿਜ ਅਵਸਥਾ ਨੂੰ ਹਾਸਲ ਕਰ ਲਵਾਂ, ਜਿਹੜੇ ਹਾਸਲ ਹੋਣ ਦੇ ਉੱਪਰ ਮਨ ਟਿਕ ਜਾਂਦਾ ਹੈ, ਮਨ ਉੱਤੇ ਹੇਠਾਂ ਨਹੀਂ ਹੁੰਦਾ। ਮਨ ਇਹ ਨਹੀਂ ਹੁੰਦਾ ਕਿ ਕਦੇ ਆਨੰਦਿਤ ਹੋ ਗਿਆ ਤੇ ਕਦੇ ਡੋਲ ਗਿਆ, ਉਹ ਸਦਾ ਹੀ ਅਡੋਲ ਰਹਿੰਦਾ ਹੈ। ਕਹਿੰਦੇ ਹੋ ਹੋ ਦਇਆਲ ਦਰਸ਼ਨ ਦੇਹੋ ਆਪਣਾ, ਕਿ ਹੇ ਪ੍ਰਮਾਤਮਾ ਆਪਣਾ ਦਰਸ਼ਨ ਦਿਓ, ਐਸੀ ਬਖਸ਼ਿਸ਼ ਮੇਰੇ ਤੇ ਕਰੋ। ਭਨਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਓ ਮਨ ਮਾਨਿਆ। ਹੇ ਭਾਈ, ਨਾਨਕ ਆਖਦਾ ਹੈ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਭਰਮ ਦੇ ਪਰਦੇ ਖੁੱਲ੍ਹ ਜਾਂਦੇ ਹਨ, ਉਸ ਦੀ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਬਣ ਜਾਂਦੀ ਹੈ। ਉਸ ਦੇ ਹਿਰਦੇ ਵਿੱਚ ਪਰਮਾਤਮਾ ਨਾਲ ਸਦਾ ਕਾਇਮ ਰਹਿਣ ਵਾਲੀ ਲਗਨ ਲੱਗ ਜਾਂਦੀ ਹੈ ਤੇ ਗੁਰੂ ਦੇ ਨਾਲ ਉਹਦਾ ਮਨ ਪਤੀਜ ਜਾਂਦਾ ਹੈ, ਭਾਵ ਕਿ ਗੁਰੂ ਦੇ ਲੜ ਲੱਗ ਕੇ ਉਹਨੂੰ ਆਨੰਦ ਮਿਲਦਾ ਹੈ, ਗੁਰੂ ਦੇ ਨਾਲ ਸਮਾਂ ਬਤੀਤ ਕਰਕੇ ਉਹਨੂੰ ਆਨੰਦ ਮਿਲਦਾ ਹੈ।
ਧਨਾਸਰੀ ਮਹਿਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਹਰ ਸੇਵਹਿ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਹਮ ਉਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੀ। ਹੇ ਪ੍ਰਭੂ, ਤੇਰੇ ਜਿਹੜੇ ਸੰਤ, ਜਿਹੜੇ ਭਗਤ ਤੇਰਾ ਸਿਮਰਨ ਕਰਦੇ ਹਨ, ਤੂੰ ਉਹਨਾਂ ਦੇ ਪਿਛਲੇ ਕੀਤੇ ਸਾਰੇ ਪਾਪ ਦੂਰ ਕਰਨ ਵਾਲਾ ਹੈ। ਭਾਵ ਉਹਨਾਂ ਦੇ ਅੰਦਰੋਂ ਪਾਪੀ ਸੋਚ ਨੂੰ ਖਤਮ ਕਰਨ ਵਾਲਾ ਹੈ। ਜੋ ਵੀ ਗਲਤ ਵਿਚਾਰ, ਗਲਤ ਜੀਵਨ ਸ਼ੈਲੀ ਉਹਨਾਂ ਨੇ ਸਿੱਖ ਲਈ ਸੀ, ਉਹਨੂੰ ਖਤਮ ਕਰਨ ਜੋਗਾ ਹੈ। ਹੇ ਮਾਲਕ ਪ੍ਰਭੂ, ਸਾਡੇ ਉੱਤੇ ਵੀ ਮਿਹਰ ਕਰ, ਸਾਨੂੰ ਉਸ ਸਾਧ ਸੰਗਤ ਵਿੱਚ ਰੱਖ ਜਿਹੜੀ ਤੈਨੂੰ ਪਿਆਰੀ ਲੱਗਦੀ ਹੈ। ਹਰ ਗੁਣ ਕਹਿ ਨਾ ਸਕੋ ਬਨਵਾਰੀ, ਹਮ ਪਾਪੀ ਪਾਥਰ ਨੀਰ ਡੁਬਤ, ਕਰ ਕਿਰਪਾ ਪਾਖਣ ਹਮ ਤਾਰੀ। ਰਹਾਉ। ਹੇ ਹਰੀ, ਹੇ ਪ੍ਰਭੂ, ਮੈਂ ਤੇਰੇ ਗੁਣ ਬਿਆਨ ਨਹੀਂ ਕਰ ਸਕਦਾ। ਅਸੀਂ ਜੀਵ ਪਾਪੀ ਹਾਂ, ਪਾਪਾਂ ਦੇ ਵਿੱਚ ਡੁੱਬੇ ਰਹਿੰਦੇ ਹਾਂ, ਜਿਵੇਂ ਪੱਥਰ ਪਾਣੀ ਦੇ ਵਿੱਚ ਡੁੱਬੇ ਰਹਿੰਦੇ ਨੇ। ਮਿਹਰ ਕਰੋ, ਸਾਨੂੰ ਪੱਥਰਾਂ ਨੂੰ, ਯਾਨੀ ਸਾਨੂੰ ਪੱਥਰ ਦਿਲਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਓ। ਇੱਕ ਅਰਦਾਸ, ਇੱਕ ਅਰਜ਼ੋਈ ਉਸ ਪਰਮਾਤਮਾ ਦੇ ਅੱਗੇ ਗੁਰੂ ਰਾਮਦਾਸ ਸਾਹਿਬ ਕਰਦੇ ਨੇ। ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਲਗ ਸੰਗਤ ਸਾਧ ਸਵਾਰੀ। ਜੋ ਕੰਚਨ ਬੈਸੰਤਰ ਤਾਇਓ, ਮਲ ਕਾਟੀ ਕਟਤ ਉਤਾਰੀ। ਹੇ ਭਾਈ, ਜਿਵੇਂ ਸੋਨਾ ਅੱਗ ਦੇ ਵਿੱਚ ਤਪਾਇਆਂ ਉਹਦੀ ਸਾਰੀ ਮੈਲ ਕੱਟੀ ਜਾਂਦੀ ਹੈ, ਸਾਰੀ ਮੈਲ ਲਾਹ ਦਿੱਤੀ ਜਾਂਦੀ ਹੈ, ਤਿਵੇਂ ਹੀ ਜੀਵਾਂ ਦੇ ਅਨੇਕਾਂ ਜਨਮਾਂ ਦੇ ਚੰਬੜੇ ਹੋਏ ਪਾਪਾਂ ਦਾ ਜ਼ਹਿਰ, ਪਾਪਾਂ ਦਾ ਜੰਗਾਲ ਸਾਧ ਸੰਗਤ ਦੀ ਸ਼ਰਨ ਪੈ ਕੇ ਸੋਧਿਆ ਜਾਂਦਾ ਹੈ। ਸਾਧ ਸੰਗਤ ਦੇ ਵਿੱਚ ਜਦੋਂ ਅਸੀਂ ਜੁੜਦੇ ਹਾਂ, ਗੁਰੂ ਦੀਆਂ ਸਿੱਖਿਆਵਾਂ ਤੇ ਵਿਚਾਰ ਕਰਦੇ ਹਾਂ, ਉਸ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਹਾਂ, ਸਾਡੇ ਅੰਦਰੋਂ ਪਾਪੀ ਸੋਚ ਖਤਮ ਹੁੰਦੀ ਜਾਂਦੀ ਹੈ। ਹਰ ਹਰ ਜਪਨ ਜਪੋ ਦਿਨ ਰਾਤੀ, ਜਪ ਹਰ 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 ਉਰ ਧਾਰੀ। ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੀ। ਹੇ ਭਾਈ, ਤਾਈਏ ਮੈਂ ਵੀ ਦਿਨ ਰਾਤ ਪਰਮਾਤਮਾ ਦੇ ਨਾਮ ਦਾ ਜਾਪ ਜਪਦਾ ਹਾਂ, ਨਾਮ ਜਪ ਕੇ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹਾਂ। ਹੇ ਭਾਈ, ਪਰਮਾਤਮਾ ਦਾ ਨਾਮ ਜਗਤ ਦੇ ਵਿੱਚ ਐਸੀ ਦਵਾਈ ਹੈ ਜੋ ਆਪਣਾ ਅਸਰ ਕਰਨੋਂ ਕਦੇ ਨਹੀਂ ਖੁੰਝਦੀ। ਇਹ ਨਾਮ ਜਪ ਕੇ ਅੰਦਰੋਂ ਹਉਮੈ ਮੁਕਾ ਸਕੀਦੀ ਹੈ।
ਹਰ ਹਰ ਅਗੰਮ ਅਗਾਧ ਬੋਧ, ਅਪਰੰਪਰ ਪੁਰਖ ਅਪਾਰੀ। ਜਨ ਕਉ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ। ਉਸ ਪਰਮਾਤਮਾ ਨੂੰ ਅਨੇਕਾਂ ਨਾਵਾਂ ਦੇ ਨਾਲ ਸੰਬੋਧਨ ਕਰਦੇ ਹੋਏ ਗੁਰੂ ਰਾਮਦਾਸ ਕਹਿੰਦੇ, ਹੇ ਨਾਨਕ ਆਖੋ, ਹੇ ਅਪਹੁੰਚ, ਹੇ ਮਨੁੱਖਾਂ ਦੀ ਸਮਝ ਤੋਂ ਪਰੇ, ਹੇ ਪਰੇ ਤੋਂ ਪਰੇ, ਹੇ ਸਰਵ ਵਿਆਪਕ, ਹੇ ਬੇਅੰਤ, ਹੇ ਜਗਤ ਦੇ ਜੀਵਨ, ਆਪਣੇ ਦਾਸਾਂ ਉੱਤੇ ਮਿਹਰ ਕਰ ਤੇ ਇਸ ਵਿਕਾਰ ਭਰੇ ਸੰਸਾਰ ਸਮੁੰਦਰ ਦੇ ਵਿੱਚੋਂ ਦਾਸਾਂ ਦੀ ਲਾਜ ਰੱਖ ਲੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਛਿਆਹਠਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਅਸੀਂ ਇੱਕ ਤੇ ਆਪਣੇ ਅੰਦਰੋਂ ਹਉਮੈ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ ਹੈ, ਜਾਣਿਆ ਹੈ ਕਿ ਕਿਵੇਂ ਆਪਣੇ ਆਪ ਨੂੰ ਖੰਗਾਲੀਏ ਤੇ ਪਤਾ ਕਰੀਏ ਕਿ ਅਸੀਂ ਹਉਮੈ ਦੇ ਅਧੀਨ ਹੋ ਕੇ ਕੰਮ ਕਰਦੇ ਹਾਂ ਜਾਂ ਨਹੀਂ, ਤੇ ਦੂਸਰਾ ਜਨਮ ਮਰਨ ਦੇ ਗੇੜ ਨੂੰ ਸਮਝਿਆ ਹੈ ਤੇ ਅਖੀਰ ਵੱਲ ਨੂੰ ਗੁਰੂ ਸਾਹਿਬ ਨੇ ਅਰਦਾਸ ਬੇਨਤੀ ਕੀਤੀ ਹੈ ਉਸ ਪ੍ਰਮਾਤਮਾ ਦੇ ਅੱਗੇ ਕਿ ਸਾਡੇ ਦਾਸਾਂ ਦੇ ਉੱਤੇ ਉਹ ਪ੍ਰਮਾਤਮਾ ਮਿਹਰ ਕਰਨ, ਸਾਨੂੰ ਸਾਧ ਸੰਗਤ ਦੀ ਤੇ ਪ੍ਰਮਾਤਮਾ ਦੇ ਨਾਮ ਦੀ ਦਾਤ ਬਖਸ਼ਣ। ਇਸੇ ਅਰਦਾਸ ਬੇਨਤੀ ਦੇ ਨਾਲ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।